ਤੇ ਅਸੀਂ ਇੱਕ ਸਰਕਾਰ ਨੂੰ ਦਿਖਾਉਣ ਵਾਸਤੇ ਰੋਸ ਮਾਰਚ ਕੱਢ ਰਹੇ ਨੇ ਵੀ ਸਾਡੇ ਮੁੰਡੇ ਜਿਨ੍ਹਾਂ ਨਾਲ ਤੁਸੀਂ ਧੱਕਾ ਕਰ ਰਹੇ ਹੋ, ਜਿਹੜੇ ਅੰਦਰ ਨੇ ਜਾਂ ਜਿਹੜੇ ਬਾਹਰ ਵੀ ਨੇ ਹੁਣ ਤੱਕ ਹੈ ਨਾ, ਉਹਨਾਂ ਤੇ ਵੀ ਨੋਟਿਸ ਭੇਜ ਰਹੇ ਨੇ, ਉਹਨਾਂ ਦੀ ਗ੍ਰਿਫਤਾਰੀਆਂ ਹਾਲੇ ਤੱਕ ਨਹੀਂ ਰੁਕ ਰਹੀਆਂ, ਤਾਂ ਉਹ ਬੰਦ ਕਰੋ, ਨਹੀਂ ਫਿਰ ਅਸੀਂ ਕਰੜੇ ਫੈਸਲੇ ਲੈਣ ਨੂੰ ਮਜਬੂਰ ਹੋ ਜਾਵਾਂਗੇ।
ਇਹਦੇ ਨਾਲ ਸਰਕਾਰ ਦੇ ਜਿਹੜੇ ਮਨਸੂਬੇ ਨੇ, ਜਿਹੜੀ ਉਹਨਾਂ ਨੇ ਸਾਜ਼ਿਸ਼ਾਂ ਰਚੀਆਂ, ਜਿਹੜਾ ਹਿੰਦੂ ਸਿੱਖ ਦਾ ਕਤਲੇਆਮ ਕਰਾਉਣਾ ਚਾਹੁੰਦੇ, ਖੂਨ ਦੀਆਂ ਨਦੀਆਂ ਵਹਾਉਣੀਆਂ ਚਾਹੁੰਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਚਮਾਟਾ।
ਟੀਡੀਆਈ ਮਾਲ ਦੇ ਕੋਲੋਂ ਜਿਹੜਾ ਇਹ ਰੋਸ ਮਾਰਚ ਸ਼ੁਰੂ ਹੋ ਚੁੱਕਿਆ। ਬਹੁਤ ਸਾਰੀਆਂ ਜਿਹੜੀਆਂ ਗਤੀਵਿਧੀਆਂ ਅਸੀਂ ਲਗਾਤਾਰ ਕਰ ਰਹੇ ਹੈਗੇ ਆ, ਉਹਦੇ ਵਿੱਚ ਇੱਕ ਹੋਰ ਜਿਹੜੀ ਅੱਜ ਦੀ ਗਤੀਵਿਧੀ ਜੁੜਦੀ ਆ ਕਿ ਰੋਸ ਮਾਰਚ ਜਿਹੜਾ ਸ਼ੁਰੂ ਹੋ ਚੁੱਕਿਆ। ਬਹੁਤ ਸੋਹਣੇ ਸੋਹਣੇ ਸਲੋਗਨ ਲਿਖ ਕੇ, ਜਿਉਣਾ ਕੀ ਸਰੀਰਾਂ ਦਾ ਜੇ ਹੋਣ ਜ਼ਮੀਰਾਂ ਮਰੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air ਤੇ ਮੈਂ ਹਾਂ ਰਮਨ ਤੂਰ। ਇਸ ਵੇਲੇ ਅਸੀਂ ਕੁੰਡਲੀ ਬਾਰਡਰ ਤੋਂ ਕਾਫੀ ਪਿੱਛੇ ਜਿਹੜਾ ਹੈਗਾ ਟੀਡੀਆਈ ਮਾਲ ਕਰਕੇ ਜਾਣਿਆ ਜਾਂਦਾ, ਕਿਉਂਕਿ ਇਹ ਕਿਸਾਨ ਮੋਰਚਾ ਤਕਰੀਬਨ ਜਿਹੜਾ ਹੈਗਾ ਤੇਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੱਕ ਫੈਲਿਆ ਹੋਇਆ ਤੇ ਅੱਜ ਨੌਜਵਾਨਾਂ ਨੇ ਇੱਕ ਖਾਸ ਤਰੱਦਦ ਕੀਤਾ ਹੋਇਆ। ਹਾਲਾਂਕਿ Delhi ਦੀਆਂ ਸੜਕਾਂ ਦੇ ਉੱਤੇ ਲਗਾਤਾਰ ਇਸ ਕਿਸਾਨ ਮੋਰਚੇ ਦੇ ਆਸ-ਪਾਸ ਕਦੀ ਕੈਂਡਲ ਮਾਰਚ ਹੁੰਦਾ ਹੈ, ਕਦੀ ਕਿਸੇ ਤਰੀਕੇ ਨਾਲ ਆਪਣਾ ਰੋਸ ਵਿਅਕਤ ਕੀਤਾ ਜਾਂਦਾ ਹੈ ਕਿ ਕਿਸੇ ਤਰੀਕੇ ਦੇ ਨਾਲ ਸ਼ਾਂਤਮਈ ਰਹਿੰਦੇ ਹੋਏ ਇਹ ਲੋਕ ਆਪਣੀ ਆਵਾਜ਼ ਜਿਹੜੀ ਹੈਗੀ ਆ ਸਰਕਾਰ ਦੇ ਬੋਲੇ ਕੰਨਾਂ ਤੱਕ ਪਹੁੰਚਾ ਸਕਣ। ਖੈਰ, ਸਰਕਾਰ ਕਿਸ ਤਰੀਕੇ ਨਾਲ ਢੀਠ ਹੋ ਕੇ ਬੈਠੀ ਹੋਈ ਆ, ਇਹ ਕਿਸੇ ਜਿਹੜਾ ਕੋਈ ਵੀ ਦੁਨੀਆ ਦਾ ਇਨਸਾਨ ਅਣਜਾਣ ਨਹੀਂ ਆ। ਹਾਲਾਂਕਿ ਇਹ ਉਹੀ ਲੋਕ ਨੇ, ਇਹ ਉਹੀ ਕਿਸਾਨ ਨੇ ਜਿਨ੍ਹਾਂ ਨੂੰ ਅੱਤਵਾਦੀ, ਵੱਖਵਾਦੀ, ਟੁਕੜੇ ਟੁਕੜੇ ਗੈਂਗ, ਪਤਾ ਨਹੀਂ ਕੀ ਕੀ ਕਹਿ ਕੇ ਜਿਹੜਾ ਇਹਨਾਂ ਨੂੰ ਸੰਬੋਧਿਤ ਕੀਤਾ ਜਾਂਦਾ ਭਾਰਤ ਦੀ ਸਰਕਾਰ ਦੇ ਵੱਲੋਂ, ਤੇ ਪਰ ਪੂਰੇ ਸੰਸਾਰ ਦੇ ਲੋਕਾਂ ਦਾ ਸਮਰਥਨ, ਵੱਡੀਆਂ ਇੰਟਰਨੈਸ਼ਨਲ ਹਸਤੀਆਂ ਦਾ ਸਮਰਥਨ ਜਿਹੜਾ ਇਹਨਾਂ ਲੋਕਾਂ ਨੂੰ ਮਿਲ ਰਿਹਾ ਹੈਗਾ। ਅੱਜ ਜਿਹੜਾ ਖਾਸ ਇਹਨਾਂ ਦਾ ਤਰੱਦਦ ਹੈਗਾ, ਇੱਕ ਛੋਟਾ ਜਿਹਾ ਰੋਸ ਮਾਰਚ ਜਿਹੜਾ ਇਹ ਇੱਥੋਂ ਕੁੰਡਲੀ ਦੀ ਸਟੇਜ ਤੱਕ, ਉਸ ਤੋਂ ਪਿੱਛੇ ਸਿੰਘੂ ਦੀ ਸਟੇਜ ਤੱਕ ਜਿਹੜਾ ਇਹ ਕਰਨਗੇ। ਤੁਸੀਂ ਇਹਨਾਂ ਦੇ ਹੱਥਾਂ 'ਚ ਜਿਹੜੇ ਪੋਸਟਰ ਹੈਗੇ ਉਹਨਾਂ ਤੋਂ ਦੇਖ ਸਕਦੇ ਹੋ ਕਿ ਇਹਨਾਂ ਦਾ ਮਕਸਦ ਜਿਹੜਾ ਅੱਜ ਦਾ ਰੋਸ ਮਾਰਚ ਦਾ ਕੀ ਹੈ। ਨਵਰੀਤ ਜਿਹੜਾ ਹੈਗਾ ਉਹਨੂੰ ਸ਼ਹੀਦੀ ਸ਼ਹੀਦਾਂ ਦੀ ਉਪਾਧੀ ਦੇ ਵਿੱਚ ਲੈ ਕੇ ਆਉਣਾ ਤੇ ਸਾਡੇ ਜਿਹੜੇ ਨੌਜਵਾਨ ਲਾਪਤਾ ਨੇ ਜਾਂ ਜਿਹੜੇ ਨੌਜਵਾਨਾਂ ਤੇ ਨਜਾਇਜ਼ ਜਿਹੜੇ ਆ ਪਰਚੇ ਕੀਤੇ ਗਏ ਨੇ ਉਹਨਾਂ ਨੂੰ ਰੱਦ ਕਰਵਾਉਣਾ ਇਹਨਾਂ ਦਾ ਮਕਸਦ ਹੈ। ਇਹਨਾਂ ਦਾ ਕਹਿਣਾ ਹੈ ਕਿ ਸਿਰਫ ਜ਼ਮਾਨਤਾਂ ਜਿਹੜੀਆਂ ਮਿਲ ਜਾਣੀਆਂ ਕਿਸੇ ਕੇਸ ਦੇ ਵਿੱਚ ਇਹ ਕੋਈ ਹੱਲ ਨਹੀਂ ਹੈ, ਸਾਨੂੰ ਉਹਨਾਂ ਦੀ ਸੰਪੂਰਨ ਤੌਰ ਤੇ ਰਿਹਾਈ ਚਾਹੀਦੀ ਹੈ ਬਿਨਾਂ ਕਿਸੇ ਪਰਚੇ ਤੋਂ, ਬਿਨਾਂ ਕਿਸੇ ਕੇਸ ਤੋਂ। ਸੋ ਇਹ ਜਿਹੜਾ ਪੰਜਾਬ ਹਰਿਆਣਾ ਭਾਈਚਾਰੇ ਨੂੰ ਦਰਸਾਉਂਦੇ ਹੋਏ ਪੋਸਟਰ, ਨਵਰੀਤ ਨੂੰ ਜਿਹੜਾ ਜ਼ਿੰਦਾਬਾਦ ਗਰਦਾਨ ਦੇ ਪੋਸਟਰ, ਤੇ ਅੱਗੇ ਜਿਹੜਾ ਪੈਦਾ ਹੋਈ ਕੌਮ ਸਾਡੀ ਤਲਵਾਰਾਂ ਤੀਰਾਂ ਤੋਂ, ਦਬਕੇ ਜਿਉਂ ਨਹੀਂ ਹੁੰਦਾ, ਜ਼ਿੰਦਾਬਾਦ ਜ਼ਮੀਰਾਂ ਤੋਂ। ਸੋ ਇਦਾਂ ਦੇ ਸੁਨੇਹਿਆਂ ਦੇ ਨਾਲ ਜਿਹੜੇ ਹੈਗੇ ਆ ਇਹ ਲੋਕ ਰੋਸ ਮਾਰਚ ਜਿਹੜਾ ਸ਼ੁਰੂ ਕਰਨ ਵਾਲੇ ਨੇ। ਹੁਣੇ ਹੀ ਥੋੜੀ ਦੇਰ ਦੇ ਵਿੱਚ ਇਹ ਲੋਕ ਮੇਨ ਸਟੇਜ ਵੱਲ ਨੂੰ ਜਾਣਗੇ, ਕੁੰਡਲੀ ਦੀ ਸਟੇਜ ਦੇ ਵਿੱਚੋਂ ਆਪਣਾ ਸੁਨੇਹਾ ਜਿਹੜਾ ਦੇਣਗੇ। ਉਸ ਤੋਂ ਬਾਅਦ ਸਿੰਘੂ ਦੀ ਜਿਹੜੀ ਹੈਗੀ ਹੈ ਸਟੇਜ ਦੇ ਉੱਤੇ ਜਾ ਕੇ ਆਪਣਾ ਸੁਨੇਹਾ ਦੇਣਗੇ। ਅਸੀਂ ਇਹਨਾਂ ਨਾਲ ਗੱਲ ਵੀ ਕਰਦੇ। ਬਾਈ ਜੀ, ਕਿੱਥੋਂ ਤੱਕ ਤੁਸੀਂ ਇਹ ਜਿਹੜਾ ਰੋਸ ਮਾਰਚ ਲੈ ਕੇ ਜਾਣਾ ਹੈਗਾ?
ਆਪਾਂ ਇੱਥੇ singhu border ਤੱਕ, ਸਟੇਜ ਤੱਕ ਲੈ ਕੇ ਜਾਣਾ, ਉੱਥੋਂ ਘੁੰਮ ਕੇ ਫਿਰ ਵਾਪਸ ਆਵਾਂਗੇ।
ਕੀ ਖਾਸ ਸੁਨੇਹਾ ਦੇਣਾ ਚਾਹੁੰਦੇ? ਕਿਉਂਕਿ ਛੋਟੀ ਛੋਟੀਆਂ ਗਤੀਵਿਧੀਆਂ ਲਗਾਤਾਰ ਸਾਡੇ ਲੋਕ ਇੱਥੋਂ ਕਰ ਰਹੇ, ਕਦੇ ਕੈਂਡਲ ਮਾਰਚ ਕਰਦੇ, ਕਦੇ ਕੁਝ। ਕੀ ਜਿਹੜਾ ਸੁਨੇਹਾ ਸਰਕਾਰ ਨੂੰ ਦੇਣਾ ਚਾਹੁੰਦੇ?
ਅਸੀਂ ਸੁਨੇਹਾ ਇਹੋ ਦੇਣਾ ਚਾਹੁੰਦੇ ਆ ਵੀ ਜਿਹੜੇ ਕਾਲੇ ਕਾਨੂੰਨ ਆ ਰੱਦ ਕਰੇ, ਤੇ ਦੂਜਾ ਜਿਹੜੇ ਛੱਬੀ ਤਰੀਕ ਨੂੰ ਸਾਡੇ ਵੀਰ ਫੜੇ ਸੀ ਸਾਰੇ, ਉਹਨਾਂ ਦੇ ਪਰਚੇ ਰੱਦ ਹੋਣ। ਮੇਨ ਇਹੋ ਹੀ ਮੁੱਦਾ ਹੈ।
ਮੇਰੇ ਨਾਲ ਸਿਰਸਾ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ। ਛੋਟੇ ਛੋਟੀਆਂ ਗਤੀਵਿਧੀਆਂ ਅਸੀਂ ਲੋਕ ਲਗਾਤਾਰ ਕਰ ਰਹੇ ਹਾਂ ਕਿ ਕਿਤੇ ਬੋਲੀ ਸਰਕਾਰ ਨੂੰ ਕੁਝ ਸੁਣ ਜਾਵੇ। ਅੱਜ ਦੀ ਜਿਹੜੀ ਇਹ ਗਤੀਵਿਧੀ ਹੈਗੀ ਆ, ਰੋਸ ਮਾਰਚ ਆ, ਇਹਦਾ ਮਕਸਦ ਕੀ ਆ?
ਬੇਟਾ ਜੀ, ਇਹਦਾ ਜਿਹੜਾ ਮਕਸਦ ਹੈ ਉਹ ਬੜਾ ਵੱਡਾ ਹੈ, ਜੋ ਕਿ ਛੱਬੀ ਜਨਵਰੀ ਤੋਂ ਬਾਅਦ ਆਮ ਲੋਕਾਂ ਦੇ ਵਿੱਚ ਇੱਕ ਚਰਚਾ ਸੀ ਕਿ ਨੌਜਵਾਨ ਜਿਹੜਾ ਉਹ ਨਿਰਾਸ਼ ਹੋ ਰਿਹਾ। ਉਸ ਨਿਰਾਸ਼ਾ ਨੂੰ ਦੂਰ ਕਰਨ ਵਾਸਤੇ, ਲੋਕਾਂ ਦੇ ਵਿੱਚ ਇਹ ਮੈਸੇਜ ਦੇਣ ਵਾਸਤੇ ਕਿ ਅਸੀਂ ਸਾਰੇ ਇਕੱਠੇ ਹਾਂ, ਔਰ ਜਿਹੜੇ ਛੱਬੀ ਜਨਵਰੀ ਤੋਂ ਬਾਅਦ ਜਿਹੜੇ ਨੌ ਕਿਸਾਨਾਂ ਦੇ ਉੱਤੇ, ਨੌਜਵਾਨਾਂ ਦੇ ਉੱਤੇ ਜਿਹੜੇ ਨਜਾਇਜ਼ ਪਰਚੇ ਦਰਜ ਕੀਤੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ, ਜਿਸ ਤਰ੍ਹਾਂ ਕਿ ਨਵਰੀਤ ਦੀ ਜਿਹੜੇ ਸੀ ਉਸ ਸੰਬੰਧ ਵਿੱਚ ਪੂਰੇ ਕਰਾਉਣ ਵਾਸਤੇ ਇਹ ਵੱਡੇ ਪੱਧਰ ਦੇ ਉੱਤੇ ਨੌਜਵਾਨਾਂ ਵੱਲੋਂ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇੱਕ ਹੈ ਕਿ ਇਹ ਸੰਜੀਵ ਜੀ ਜਿਹੜੇ ਕਿ ਹਰਿਆਣੇ ਤੋਂ ਨੇ, ਇਸੇ ਤਰ੍ਹਾਂ ਰੇਸ਼ਮ ਸਿੰਘ ਜਿਹੜੇ ਨੇ ਕਿ ਉਹ ਪੰਜਾਬ ਤੋਂ, ਇਹ ਰਾਣਾ ਜੀ, ਇਹ ਦਈਆ ਜੀ, ਦੇਵੀ ਲਾਲ ਜੀ ਦਈਆ, ਇਹ ਇਸੇ ਤਰ੍ਹਾਂ ਰਾਣਾ ਜੀ ਜਿਹੜੇ ਨੇ ਇਹ ਹਰਿਆਣੇ ਤੋਂ। ਹਰਿਆਣੇ ਤੇ ਪੰਜਾਬ ਦਾ ਨੌਜਵਾਨ ਯੂਥ, ਜਿਹਦੇ ਬਾਰੇ ਆਮ ਚਰਚਾ ਸੀ ਕਿ ਜਿਹੜਾ ਯੂਥ ਹੈ ਉਹ ਸੰਯੁਕਤ ਮੋਰਚੇ ਤੋਂ ਨਾਰਾਜ਼ ਹੈ, ਇਹ ਅੱਜ ਇਹ ਨੌਜਵਾਨਾਂ ਵੱਲੋਂ ਇਹ ਪੂਰੇ ਸੰਸਾਰ ਦੇ ਲੋਕਾਂ ਨੂੰ ਤੇ ਸਰਕਾਰ ਦੇ ਉੱਤੇ ਦਬਾਅ ਪਾਉਣ ਵਾਸਤੇ ਇਹ ਦਰਸਾਇਆ ਜਾਏਗਾ, ਬਹੁਤ ਵੱਡਾ ਇੱਕ ਮੈਸੇਜ ਆਏਗਾ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਕਿਸੇ ਵੀ ਤਰੀਕੇ ਸਰਕਾਰ ਨੂੰ ਸਾਡੀ ਗੱਲ ਸੁਣੇ। ਸਰਕਾਰ ਦੀ ਇੰਨੀ ਢੀਠਤਾਈ ਦਾ ਕਾਰਨ ਕੀ ਮੰਨਦੇ ਹੋ?
ਸਰਕਾਰ ਦੇ ਮਨਸੂਬੇ ਜਿਹੜੇ ਨੇ ਉਹ ਕਾਰਪੋਰੇਟ ਘਰਾਣਿਆਂ ਪ੍ਰਤੀ ਮਤਲਬ ਕਿ ਹਮਦਰਦੀ ਬਾਰੇ ਨੇ, ਆਮ ਲੋਕਾਂ ਵਾਸਤੇ ਉਹਨਾਂ ਦੇ ਜਿਹੜਾ ਮਨਾਂ ਦੇ ਵਿੱਚ ਬਹੁਤ ਹੀ ਗਲਤ ਸੋਚ ਹੈ ਤੇ ਜਿਸ ਕਰਕੇ ਉਹ ਕਰ ਨਹੀਂ ਰਹੀ। ਉਹ ਤਾਂ ਅਸਲ ਕਿਸਾਨਾਂ ਨੂੰ ਅੱਜ ਤੱਕ ਉਹ ਕਿਸਾਨਾਂ ਨੂੰ ਕਿਸਾਨ ਹੀ ਨਹੀਂ ਮੰਨਿਆ ਉਹਨੇ। ਇਸ ਕਰਕੇ ਸਾਨੂੰ ਅੱਜ ਤੱਕ ਫਿਰ ਗੱਲਾਂ ਮੰਨ ਕੇ ਨਹੀਂ। ਇਸ ਕਰਕੇ ਢੀਠ ਪੁਣੇ ਦੀ ਕੋਈ ਹੱਦ ਹੁੰਦੀ ਹੈ, ਉਹ ਸਭ ਹੱਦਾਂ ਬੰਨੇ ਲੰਘ ਚੁੱਕੇ ਨੇ। ਉਹਨਾਂ ਦੀ ਜ਼ਮੀਰ ਨਹੀਂ ਕੋਈ, ਉਹਨਾਂ ਦੀ ਜ਼ਬਾਨ ਨਹੀਂ ਕੋਈ, ਉਹ ਆਪਣੇ ਅਖਲਾਕੀ ਤੌਰ ਤੇ ਹਾਰ ਚੁੱਕੇ ਨੇ, ਪਰ ਉਹ ਜਿਹੜਾ ਹਾਰ ਮੰਨਣ ਨੂੰ ਤਿਆਰ ਨਹੀਂ। ਪਰ ਸਾਡੇ ਵੱਲੋਂ, ਸੰਯੁਕਤ ਮੋਰਚੇ ਵੱਲੋਂ ਤੇ ਇਹ ਨੌਜਵਾਨਾਂ ਵੱਲੋਂ ਅੱਜ ਦਾ ਜਿਹੜਾ ਇੱਕ ਮੈਸੇਜ ਹੈ, ਇਹ ਬੜਾ ਵੱਡਾ ਮੈਸੇਜ ਹੈ।
ਇੱਕ ਛੋਟਾ ਜਿਹਾ ਸੁਨੇਹਾ ਜਿਹੜਾ ਕਿਤੇ ਨਾ ਕਿਤੇ ਉਹ ਨੈਗੇਟਿਵ ਸੀ, ਬਾਹਰ ਜਾ ਰਿਹਾ ਸੀਗਾ ਵੀ ਸ਼ਾਇਦ ਜਿਹੜੀ ਤੁਸੀਂ ਪਹਿਲਾਂ ਹੀ ਗੱਲ ਕਹੀ ਹੈ ਵੀ sanyukat kisan morcha ਤੇ ਨੌਜਵਾਨ ਜਿਹੜੇ ਆ ਉਹ ਦੋ ਟਰੈਕਸ ਦੇ ਉੱਤੇ ਜਾ ਰਹੇ ਆ, ਕੀ ਅੱਜ ਇਹ ਉਹਨਾਂ ਲੋਕਾਂ ਨੂੰ ਵੀ ਇੱਕ ਸੁਨੇਹਾ ਕਿ ਨਹੀਂ, ਇਹ ਗਲਤ ਹੈ ਤੇ ਸਹੀ ਜੋ ਹੈਗਾ ਉਹ?
ਜਿਹੜੇ ਸਾਡੇ ਹਮਦਰਦ ਨੇ, ਇਸ ਸੰਯੁਕਤ ਮੋਰਚੇ ਦੇ ਨਾਲ ਜੁੜੇ ਹੋਏ ਨੇ, ਦੇਸ਼ ਤੇ ਵਿਦੇਸ਼ ਦੇ, ਜਿਨ੍ਹਾਂ ਲੋਕਾਂ ਦੇ ਸਾਨੂੰ ਸਾਰਾ ਦਿਨ ਤੇ ਰਾਤ ਨੂੰ ਵੀ ਐਨ ਆਰ ਆਈ ਵੀਰ ਨੇ ਜਿਹੜੇ ਜਿਹੜੇ ਇਹ ਹਮਦਰਦੀ ਦੇ ਨਾਲ ਸਾਡੇ ਨਾਲ ਚੱਲ ਰਹੇ ਨੇ ਤੇ ਉਹ ਰਾਤ ਦਿਨ ਚਿੰਤਤ ਨੇ ਕਿ ਇਹ ਜਿਹੜੇ ਖੇਤੀ ਵਿਰੋਧੀ ਕਾਨੂੰਨ ਬਣੇ ਨੇ ਉਹ ਰੱਦ ਹੋਣ, ਐਮ ਐਸ ਪੀ ਪੂਰੇ ਭਾਰਤ 'ਚ ਲਾਗੂ, ਭਾਵ ਜਿਹੜੇ ਸੰਘਰਸ਼ ਨੂੰ ਅਸੀਂ ਲੈ ਕੇ ਪ੍ਰੋਗਰਾਮ ਨੂੰ ਲੈ ਕੇ ਇਹ ਸੰਘਰਸ਼ ਸ਼ੁਰੂ ਕੀਤਾ ਆ, ਉਹਦੀ ਜਿਹੜੀ ਪੂਰਤੀ ਆ, ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣ। ਉਹਨਾਂ ਦੇ ਵਿੱਚ ਛੱਬੀ ਜਨਵਰੀ ਤੋਂ ਬਾਅਦ ਜਿਹੜਾ ਘਟਨਾਕ੍ਰਮ ਵਾਪਰਿਆ, ਉਸ ਤੋਂ ਬਾਅਦ ਕੋਈ ਨਿਰਾਸ਼ਾ ਹੈ। ਉਸ ਨਿਰਾਸ਼ਾ ਨੂੰ ਦੂਰ ਕਰਨ ਵਾਸਤੇ ਉਹਨਾਂ ਨੂੰ ਬਹੁਤ ਵੱਡਾ ਇੱਕ ਸੁਨੇਹਾ, ਉਹਨਾਂ ਨੂੰ ਹੌਸਲਾ ਅਫਜ਼ਾਈ, ਉਹਨਾਂ ਦੀ ਉਹਨਾਂ ਦੇ ਫਿਰ ਜਿਹੜੇ ਨੇ ਮਨ ਦੇ ਵਿੱਚ ਕੋਈ ਸ਼ੰਕੇ ਸੀ ਉਹ ਦੂਰ ਹੋਣਗੇ। ਪਰ ਇਹਦੇ ਨਾਲ ਸਰਕਾਰ ਦੇ ਜਿਹੜੇ ਮਨਸੂਬੇ ਨੇ, ਜਿਹੜੀ ਉਹਨਾਂ ਨੇ ਸਾਜ਼ਿਸ਼ਾਂ ਰਚੀਆਂ, ਜਿਹੜਾ ਹਿੰਦੂ ਸਿੱਖ ਦਾ ਕਤਲੇਆਮ ਕਰਾਉਣਾ ਚਾਹੁੰਦੇ, ਖੂਨ ਦੀਆਂ ਨਦੀਆਂ ਵਹਾਉਣੀਆਂ ਚਾਹੁੰਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਚਮਾਟਾ ਹੈ।
ਮੇਰਾ ਆਖਰੀ ਸਵਾਲ ਹੈ ਸਰਸਾ ਸਾਹਿਬ ਕਿ ਸਟੇਜ ਤੱਕ ਜਾ ਕੇ ਲੋਕਾਂ ਨੂੰ ਇਸ ਚੀਜ਼ ਤੋਂ ਆਗਾਹ ਕਰਨਾ ਟੀਚਾ ਜਾਂ ਕਿਸੇ ਕਾਗਜ਼ ਪੱਤਰ ਰਾਹੀਂ ਸਰਕਾਰ ਨੂੰ ਇਹ ਠੋਸ ਤਰੀਕੇ ਨਾਲ ਸੁਨੇਹਾ ਵੀ ਪਹੁੰਚਾਉਣਾ?
ਇਹ ਦੇਖੋ, ਅੱਜ ਸਿਰਫ ਇਹ ਆ ਕਿ ਅਸੀਂ ਸਾਰੇ ਰਲ ਕੇ ਇਹਨਾਂ ਦੀ ਮੇਰੇ ਤੋਂ ਕਈ ਦਿਨਾਂ ਦਾ ਆਪਸ ਵਿੱਚ ਅਸੀਂ ਤਾਲਮੇਲ 'ਚ ਸਾਂ ਕਿ ਜਿਹੜੇ ਨੌਜਵਾਨਾਂ ਦੇ ਮਨ ਦੇ ਵਿੱਚ ਕੋਈ ਗੁੱਸੇ, ਗਿਲੇ, ਰੋਸੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੈਠ ਕੇ ਅਸੀਂ ਦੂਰ ਕਰੀਏ। ਮੈਂ ਇਹਦੇ ਇਹਨਾਂ ਦੇ ਨਾਲ ਆਪਸ ਵਿੱਚ ਸਾਡੀਆਂ ਮੀਟਿੰਗਾਂ ਹੋਈਆਂ ਤੇ ਅਸੀਂ ਉਹ ਮੀਟਿੰਗ ਕਰਕੇ ਜਿਹੜਾ ਫੈਸਲਾ ਜਿਹੜਾ ਕੀਤਾ, ਇਹਨਾਂ ਦੀ ਮਨ ਦੀ ਆਸ਼ਾ ਸੀ ਕਿ ਅਸੀਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਮਿਲਣਾ ਚਾਹੁੰਦੇ ਆ ਔਰ ਇਹ ਹੁਣ ਉੱਥੇ ਸਟੇਜ ਦੇ ਉੱਤੇ ਜਾ ਰਹੇ ਨੇ।
ਸੋ ਤੁਸੀਂ ਦੇਖ ਸਕਦੇ ਹੋ ਟੀਡੀਆਈ ਮਾਲ ਦੇ ਕੋਲੋਂ ਜਿਹੜਾ ਇਹ ਰੋਸ ਮਾਰਚ ਸ਼ੁਰੂ ਹੋ ਚੁੱਕਿਆ। ਬਹੁਤ ਸਾਰੀਆਂ ਜਿਹੜੀਆਂ ਗਤੀਵਿਧੀਆਂ ਅਸੀਂ ਲਗਾਤਾਰ ਕਰ ਰਹੇ ਹੈਗੇ ਆ, ਉਹਦੇ ਵਿੱਚ ਇੱਕ ਹੋਰ ਜਿਹੜੀ ਅੱਜ ਦੀ ਗਤੀਵਿਧੀ ਜੁੜਦੀ ਆ ਕਿ ਰੋਸ ਮਾਰਚ ਜਿਹੜਾ ਸ਼ੁਰੂ ਹੋ ਚੁੱਕਿਆ। ਨਵਰੀਤ ਨੂੰ ਸ਼ਹੀਦ ਦੇ ਤੌਰ ਤੇ ਮਨੌਤ ਕਰਵਾਉਣ ਦੇ ਲਈ ਉਹਨਾਂ ਨੂੰ ਮਨਵਾਉਣਾ ਕਿ ਇਹ ਸ਼ਹੀਦ ਨੇ, ਔਰ ਜਿਹੜੀ ਸਰਕਾਰ ਨੇ ਛੱਬੀ ਜਨਵਰੀ ਨੂੰ ਬਹੁਤ ਸਾਰੀਆਂ ਬੇਰਹਿਮੀਆਂ ਕੀਤੀਆਂ, ਸਾਡੇ ਨੌਜਵਾਨਾਂ ਨੂੰ ਲਾਪਤਾ ਕਰ ਦਿੱਤਾ, ਨੌਜਵਾਨਾਂ ਤੇ ਤਸ਼ੱਦਦ ਕੀਤਾ ਗਿਆ ਤੇ ਨਜਾਇਜ਼ ਜਿਹੜੇ ਪਰਚੇ ਕੀਤੇ ਗਏ, ਉਹਦੇ ਲਈ ਜਿਹੜਾ ਹੈਗਾ ਇਹ ਰੋਸ ਮਾਰਚ ਜਿਹੜਾ ਸ਼ੁਰੂ ਹੋ ਚੁੱਕਿਆ ਹੋਇਆ ਹੈ। ਬਹੁਤ ਸੋਹਣੇ ਸੋਹਣੇ ਸਲੋਗਨ ਲਿਖ ਕੇ, ਜਿਉਣਾ ਕੀ ਸਰੀਰਾਂ ਦਾ ਜੇ ਹੋਣ ਜ਼ਮੀਰਾਂ ਮਰੀਆਂ। ਸੋ ਇਦਾਂ ਦੇ ਜਿਹੜੀਆਂ ਜਿਹੜੀਆਂ ਨਵਦੀਪ ਖਾਸ ਤੌਰ ਤੇ ਜਿਹੜਾ ਇੱਕ sanyukat kisan morcha ਨੇ ਇੱਕ ਸੁਨੇਹਾ ਦਿੱਤਾ ਕਿ ਜਿਹੜੇ ਨੌਜਵਾਨ ਹੈਗੇ ਆ ਉਹ ਕਿਤੇ ਨਾ ਕਿਤੇ ਸੰਯੁਕਤ ਕਿਸਾਨ ਮੋਰਚੇ ਨਾਲੋਂ ਅਲੱਗਤਾ ਦਾ ਸੁਨੇਹਾ ਜਾ ਰਿਹਾ ਸੀ ਵੀ ਉਹ ਨੌਜਵਾਨ ਜਿਹੜੇ ਆ ਨਿਰਾਸ਼ ਹੈਗੇ ਆ। ਇਸ ਵੇਲੇ ਸਿਰਸਾ ਸਾਹਿਬ ਇਸ ਜਿਹੜਾ ਮਾਰਚ ਦੇ ਵਿੱਚ ਮੌਜੂਦ ਨੇ ਤੇ ਨਵਦੀਪ ਦੇਖ ਸਕਦੇ ਹੋ, ਨਵਦੀਪ ਮੌਜੂਦ ਹੈ, ਹੋਰ ਬਹੁਤ ਸਾਰੇ ਨੌਜਵਾਨ ਜਿਹੜੇ ਆ ਇਸ ਰੋਸ ਮਾਰਚ ਦੇ ਵਿੱਚ ਮੌਜੂਦ ਨੇ। ਹਮੇਸ਼ਾ ਦੀ ਤਰ੍ਹਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਵੀ ਇਹ ਵੱਡੀ ਕੋਈ ਦੁਰਘਟਨਾ ਨੂੰ ਅੰਜਾਮ ਦੇ ਸਕਦੇ ਆ ਜੀ, ਇਹ ਅੱਤਵਾਦੀ ਆ, ਵੱਖਵਾਦੀ ਆ, ਪਰ ਉਹ ਵਾਪਸ ਕੈਂਡਲ ਮਾਰਚ ਦੇ ਜ਼ਰੀਏ, ਕਿਤੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਜ਼ਰੀਏ ਸੁਨੇਹਾ ਦੇ ਰਹੇ ਨੇ ਕਿ ਅਸੀਂ ਸ਼ਾਂਤੀਪੂਰਵਕ ਆਪਣੇ ਹੱਕਾਂ ਦੇ ਲਈ ਲੜ ਰਹੇ ਹਾਂ, ਅਸੀਂ ਸ਼ਾਂਤੀਪੂਰਵਕ ਜਿਹੜੀ ਹੈਗੀ ਆ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਰਕਾਰ ਦਾ ਜਿਹੜਾ ਫਰਜ਼ ਬਣਦਾ ਹੈ ਕਿ ਇਸ ਸ਼ਾਂਤੀਪੂਰਵਕ ਜਿਹੜੇ ਨਿੱਕੇ ਨਿੱਕੇ ਰੋਸ ਮਾਰਚ ਆ, ਕੈਂਡਲ ਮਾਰਚ ਆ, ਜਿਹਦੇ ਜ਼ਰੀਏ ਇਹ ਲੋਕ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ, ਸੋ ਇਸ ਜ਼ਰੀਏ ਜਿਹੜੇ ਹੈਗੇ ਇਹਨਾਂ ਲੋਕਾਂ ਨੂੰ ਸੁਣਿਆ ਜਾਵੇ, ਇਹਨਾਂ ਲੋਕਾਂ ਦੀ ਜਿਹੜੀ ਆ ਗੱਲ ਨੂੰ ਕਬੂਲਿਆ ਜਾਵੇ, ਕਿਉਂਕਿ ਬਿਲਕੁਲ ਜਿਹੜਾ ਦੋ ਮਹੀਨਿਆਂ ਦੇ ਵਿੱਚ ਹੁਣ ਤਾਂ ਪੂਰੇ ਸੰਸਾਰ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਹੋਇਆ ਹੈ ਕਿ ਇਹ ਜਿਹੜੀ ਹੈਗੀ ਆ ਸ਼ਾਂਤੀਪੂਰਵਕ ਜਿਹੜਾ ਮੋਰਚਾ ਲੱਗਿਆ ਹੋਇਆ ਹੈ ਤੇ ਇਹਨਾਂ ਲੋਕਾਂ ਨੇ ਕੋਈ ਵੀ ਕਿਸੇ ਵੀ ਦੁਰਘਟਨਾ ਨੂੰ ਅੰਜਾਮ ਨਹੀਂ ਦਿੱਤਾ। ਸੋ ਇਹ ਤੁਸੀਂ ਕਿਸਾਨ ਜਿਹੜਾ ਹੈਗਾ ਰੋਸ ਮਾਰਚ ਜਿਹੜਾ ਚੱਲ ਪਿਆ ਹੋਇਆ ਟੀਡੀਆਈ ਮਾਲ ਤੋਂ, ਤੇ ਇਹ ਮੇਨ ਸਟੇਜ ਕੁੰਡਲੀ ਤੇ ਜਾ ਕੇ ਹਾਜ਼ਰੀ ਲਵਾਉਣਗੇ, ਉਸ ਤੋਂ ਬਾਅਦ ਸਿੰਘੂ ਦੀ ਸਟੇਜ ਦੇ ਉੱਤੇ ਜਾ ਕੇ ਹਾਜ਼ਰੀ ਜਿਹੜੀ ਆ ਲਗਵਾਉਣਗੇ। ਸੋ ਨਵਦੀਪ ਵੀ ਮੌਜੂਦ ਆ। ਨਵਦੀਪ, ਕਿਵੇਂ ਆ ਇਹ? ਇੱਕ ਤਾਂ ਮਕਸਦ ਪਤਾ ਲੱਗ ਹੀ ਗਿਆ ਹੋਇਆ ਕਿ ਸਾਡੇ ਜਿਹੜੇ ਨੌਜਵਾਨਾਂ ਨਾਲ ਧੱਕਾ ਹੋ ਰਿਹਾ, ਕੀ ਜਿਹੜਾ ਇੱਕ ਬਾਹਰ ਮੈਸੇਜ ਆ ਰਿਹਾ ਸੀਗਾ ਵੀ sanyukat kisan morcha ਤੇ ਨੌਜਵਾਨ ਵੱਖ-ਵੱਖ ਆ, ਉਹਨੂੰ ਵੀ ਇੱਕ ਜਿਹੜਾ ਸੁਨੇਹਾ ਦਿੱਤਾ ਜਾ ਰਿਹਾ ਸੀ।
ਬਿਲਕੁਲ ਜੀ ਬਿਲਕੁਲ, ਸਾਡੇ ਨਾਲ ਸਾਡੇ ਆਗੂ ਵੀ ਨੇ ਤੇ ਅਸੀਂ ਇੱਕ ਸਰਕਾਰ ਨੂੰ ਦਿਖਾਉਣ ਵਾਸਤੇ ਰੋਸ ਮਾਰਚ ਕੱਢ ਰਹੇ ਨੇ ਵੀ ਸਾਡੇ ਮੁੰਡੇ ਜਿਨ੍ਹਾਂ ਨਾਲ ਤੁਸੀਂ ਧੱਕਾ ਕਰ ਰਹੇ ਹੋ, ਜਿਹੜੇ ਅੰਦਰ ਨੇ ਜਾਂ ਜਿਹੜੇ ਬਾਹਰ ਵੀ ਨੇ ਹੁਣ ਤੱਕ ਹੈ ਨਾ, ਉਹਨਾਂ ਤੇ ਵੀ ਨੋਟਿਸ ਭੇਜ ਰਹੇ ਨੇ, ਉਹਨਾਂ ਦੀ ਗ੍ਰਿਫਤਾਰੀਆਂ ਹਾਲੇ ਤੱਕ ਨਹੀਂ ਰੁਕ ਰਹੀਆਂ, ਤਾਂ ਉਹ ਬੰਦ ਕਰੋ, ਨਹੀਂ ਫਿਰ ਅਸੀਂ ਕਰੜੇ ਫੈਸਲੇ ਲੈਣ ਨੂੰ ਮਜਬੂਰ ਹੋ ਜਾਂਗੇ। ਅਸੀਂ ਸੰਯੁਕਤ ਮੋਰਚੇ ਨੂੰ ਵੀ ਹੁਣ ਸਟੇਜਾਂ ਤੋਂ ਅਪੀਲ ਵੀ ਕਰਾਂਗੇ ਕਿ ਹੁਣ ਜ਼ਰੂਰੀ ਹੈਗਾ ਆ, ਜਿਵੇਂ ਹਰਿਆਣੇ 'ਚ ਗੁਰਨਾਮ ਸਿੰਘ ਚੜੂਨੀ ਜੀ ਨੇ ਐਲਾਨ ਕੀਤਾ ਹੈ ਕਿ ਹਾਂ ਅਗਰ ਕੋਈ ਵੀ Delhi ਦਾ ਪੁਲਿਸ ਦਾ ਅਧਿਕਾਰੀ ਤੁਹਾਨੂੰ ਫੜਨ ਆਉਂਦਾ ਤਾਂ ਉਹਨੂੰ ਫੜ ਕੇ ਪਿੰਡ ਦੇ ਅੰਦਰ ਬਿਠਾ ਲਿਓ, ਉਹਨੂੰ ਖਿਲਾਓ ਪਿਲਾਓ, ਸੇਵਾ ਕਰੋ ਉਹਦੀ, ਜਦੋਂ ਤੱਕ ਉਹਦੇ ਅਧਿਕਾਰੀ ਨਹੀਂ ਉੱਪਰ ਵਾਲੇ ਆਉਂਦੇ, ਔਰ ਇਹ ਨਹੀਂ ਕਹਿ ਕੇ ਜਾਂਦੇ ਵੀ ਅਸੀਂ ਪਿੰਡਾਂ 'ਚ ਨਹੀਂ ਆਵਾਂਗੇ ਦੁਬਾਰਾ। ਤਾਂ ਇਹੋ ਜਿਹੇ ਕਰੜੇ ਫੈਸਲੇ ਲੈਣ ਦੀ ਜ਼ਰੂਰਤ ਹੈਗੀ ਸਾਰੇ ਸੰਯੁਕਤ ਮੋਰਚੇ ਨੂੰ।
ਜਿਹੜਾ ਇੱਕ ਕਿਤੇ ਨਾ ਕਿਤੇ ਹੈਗਾ ਸੀਗਾ ਵੀ ਕੇਂਦਰ ਸਰਕਾਰ ਦੇ ਵੱਲੋਂ ਹਨਾ ਪਹਿਲਾਂ ਦੋ ਸਟੇਟਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਗਈ, ਹੁਣ ਕਿਤੇ ਨਾ ਕਿਤੇ ਸ਼ਾਇਦ ਇਹ ਵੀ ਉਹਨਾਂ ਦੀ ਕੋਈ ਹੱਲਾਸ਼ੇਰੀ ਸੀਗੀ ਵੀ ਨੌਜਵਾਨ ਤਾਂ ਅਲੱਗ ਆ ਜੀ ਤੇ ਬਜ਼ੁਰਗ ਜਿਹੜੇ ਅਲੱਗ ਹੈਗੇ ਆ, ਇਹ ਫਿਰ ਕੇਂਦਰ ਸਰਕਾਰ ਦੀ ਇੱਕ ਚਾਲ ਫੇਲ ਹੋਈ ਸਮਝੀ ਜਾਵੇ।
ਬਿਲਕੁਲ ਜੀ ਬਿਲਕੁਲ, ਅਸੀਂ ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ, ਸਾਰਾ ਨੌਜਵਾਨ ਸੰਯੁਕਤ ਮੋਰਚੇ ਦੇ ਨਾਲ ਹੈ। ਤਾਂ ਇਹ ਨਹੀਂ, ਇਹ ਤਾਂ ਜੀ ਚਲੋ ਥੋੜ੍ਹਾ ਜਿਹਾ ਆਪਣਾ ਚੱਲਦਾ ਹੀ ਹੈਗਾ ਆ ਵੀ ਅਸੀਂ ਆਪਣੇ ਵਿਚਾਰ ਜ਼ਰੂਰ ਰੱਖਦੇ ਨੇ, ਹੈ ਨਾ, ਉਹ ਰੱਖਣੇ ਵੀ ਚਾਹੀਦੇ ਨੇ, ਵਿਚਾਰਾਂ ਦਾ ਵਖਰੇਵਾਂ ਹੋ ਸਕਦਾ, ਪਰ ਸਾਰੇ ਦੇ ਸਾਰੇ ਇਕੱਠੇ ਨੇ। ਅਸੀਂ ਸਰਕਾਰ ਨੂੰ ਵੀ ਦਿਖਾਣ ਚੱਲੇ ਆ ਵੀ ਹਾਂ ਸਾਡੀ ਤਾਕਤ ਪਹਿਲਾਂ ਤੋਂ ਜ਼ਿਆਦਾ ਮਜ਼ਬੂਤ ਹੈ ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਦਿਖਾ ਵੀ ਦੇਵਾਂਗੇ, ਅਸੀਂ ਹੱਕ ਲੈ ਕੇ ਜਾਣੇ ਤੇ ਜਿੱਤ ਕੇ ਜਾਣਾ ਇੱਥੋਂ।
ਸੋ ਇਹ ਸਨ ਨਵਦੀਪ ਕੀ ਵਾਕਈ ਜਿਹੜੀ ਆ ਕੇਂਦਰ ਸਰਕਾਰ ਨੂੰ ਜੇ ਕਿਤੇ ਲੱਗੇ ਵੀ ਦੋ ਸਟੇਟਾਂ ਦਾ ਵਖਰੇਵਾਂ ਹੋ ਸਕਦਾ ਜਾਂ ਨੌਜਵਾਨਾਂ ਜਾਂ ਬਜ਼ੁਰਗਾਂ ਦਾ, ਸੋ ਇਹ ਸਭ ਇੱਕ ਨੇ ਜੀ। ਇਸ ਮੋਰਚੇ ਦੀ ਖਾਸੀਅਤ ਹੀ ਏਕਤਾ ਹੈ, ਚਾਹੇ ਉਹ ਅਲੱਗ-ਅਲੱਗ ਸਟੇਟਾਂ ਦੀ ਹੋਵੇ, ਚਾਹੇ ਬਜ਼ੁਰਗਾਂ ਜਾਂ ਨੌਜਵਾਨਾਂ ਦੀ ਹੋਵੇ। ਸੋ ਇਹਨਾਂ ਦਾ ਏਕਾ ਹਰ ਹਾਲ 'ਚ ਆਪਣੀ ਮੰਜ਼ਿਲ ਤੱਕ ਪਹੁੰਚੂਗਾ। ਜ਼ਰੂਰਤ ਇਸ ਵੇਲੇ ਹੈ ਸਰਕਾਰ ਨੂੰ ਕਿ ਉਹ ਜਿੰਨੀ ਛੇਤੀ ਹੋ ਸਕਦਾ ਇਹਨਾਂ ਦੀ ਗੱਲਬਾਤ ਜ਼ਰੂਰ ਸੁਣੇ। ਤੁਸੀਂ ਦੇਖ ਸਕਦੇ ਹੋ ਜਿਹੜਾ ਰੋਸ ਮਾਰਚ ਆ ਲਗਾਤਾਰ ਜਾਰੀ ਹੈ ਤੇ ਇਹ ਜਾਵੇਗਾ ਜੀ ਕੁੰਡਲੀ ਔਰ ਸਿੰਘੂ ਦੀ ਸਟੇਜ ਤੱਕ। ਸੋ ਮੇਰੇ ਨਾਲ ਇਸ ਵਕਤ ਜਿਹੜੇ ਨੌਜਵਾਨਾਂ ਦੇ ਵਿੱਚੋਂ ਕੁੱਦਾ ਸਿੰਘ ਮੌਜੂਦ ਨੇ, ਲਗਾਤਾਰ ਪਹਿਲੇ ਦਿਨ ਤੋਂ ਹਰ ਇੱਕ ਗਤੀਵਿਧੀ ਦੇ ਉੱਤੇ, ਹਰ ਇੱਕ ਬਾਰਡਰ ਦੇ ਉੱਤੇ ਜਿਹੜੇ ਆ ਉਹ ਮੌਜੂਦ ਰਹੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ? ਇੱਕ ਤਾਂ ਸਿਰਸਾ ਸਾਹਿਬ ਨੇ ਕਿਹਾ ਕਿ ਸੁਨੇਹਾ ਇਹ ਜਾ ਰਿਹਾ ਸੀ ਕਿਤੇ ਨਾ ਕਿਤੇ ਨੌਜਵਾਨ ਤੇ sanyukat kisan morcha ਜਿਹੜਾ ਕਿਤੇ ਨਾ ਕਿਤੇ ਵੱਖ-ਵੱਖ, ਉਹਨਾਂ ਨੇ ਕਿਹਾ ਕਿ ਉਸ ਸੁਨੇਹੇ ਨੂੰ ਜਿਹੜਾ ਹੈਗਾ ਗਲਤ ਸਾਬਤ ਕਰਨ ਦੇ ਲਈ ਵੀ ਇਹ ਚੀਜ਼ ਕਰ ਰਹੇ ਹਾਂ, ਤੇ ਦੂਸਰਾ ਜਿਹੜਾ ਇਹਦਾ ਮਕਸਦ ਦੱਸ ਹੀ ਦਿੱਤਾ ਕਿ ਨਵਰੀਤ ਵਰਗੇ ਜਿਹੜੇ ਲੋਕ ਹੈਗੇ ਆ ਉਹਨਾਂ ਦੇ ਲਈ ਨਿਆਂ ਚਾਹੀਦਾ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅਸੀਂ ਵੀਰੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਪਹਿਲੀ ਗੱਲ ਤਾਂ ਵੀ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਆਪਣੀ ਅ, ਅਗਲੀ ਸਟੇਜ ਆ ਸੰਘਰਸ਼ ਕਮੇਟੀ ਦੀ, ਉਹ ਤੋਂ ਵੀ ਨਵਰੀਤ ਦੀ ਸ਼ਹੀਦੀ ਨੂੰ ਲੈ ਕੇ ਪ੍ਰੋਗਰਾਮ ਹੋਇਆ ਸੀਗਾ ਤੇ ਗਾਜੀਪੁਰ ਦੀ ਸਟੇਜ ਤੋਂ ਵੀ ਇਹ ਪ੍ਰੋਗਰਾਮ ਹੋਇਆ ਸੀਗਾ। ਸੰਯੁਕਤ ਮੋਰਚੇ ਦੀ ਸਟੇਜ ਤੇ ਵੀ ਇੱਕ ਵੱਡਾ ਸ਼ਰਧਾਂਜਲੀ ਸਮਾਰੋਹ ਕੀਤਾ ਜਾਵੇ ਉਸ ਸ਼ਹੀਦ ਦੇ। ਸਾਡਾ ਗੋਲੀ ਲੱਗ ਕੇ ਸ਼ਹੀਦ ਹੋਇਆ ਪਹਿਲਾ ਨੌਜਵਾਨ ਆ ਤੇ ਉਸ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਦਿਨ ਪ੍ਰੋਗਰਾਮ ਕੀਤਾ ਜਾਵੇ ਨੌਜਵਾਨਾਂ ਤੱਕ। ਬਾਕੀ ਐਡੀ ਗੱਲ ਨਹੀਂ ਹੈਗੀ ਵੀ ਨੌਜਵਾਨ ਬਜ਼ੁਰਗਾਂ ਤੋਂ ਪਾਸੇ ਨਹੀਂ ਹੈਗੇ। ਸੰਯੁਕਤ ਮੋਰਚੇ ਦੇ ਆਗੂਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਹੇ ਹਾਂ, ਪਰ ਜੇ ਅਸੀਂ ਇਹਨਾਂ ਨੂੰ ਕੋਈ ਸਲਾਹ ਸੁਝਾਅ ਦੇ ਰਹੇ ਹਾਂ ਤਾਂ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਬੀਜੇਪੀ ਦਾ IT cell ਆ। ਅਸੀਂ ਇਹਨਾਂ ਦੀ ਇਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਹੇ ਹਾਂ, ਸਾਡੇ ਵੀ ਕੁਝ ਸੁਝਾਅ ਨੇ ਤੇ ਉਹ ਗੱਲਾਂ ਬਾਤਾਂ ਲੈ ਕੇ ਇਹਨਾਂ ਦੇ ਨਾਲ ਅਸੀਂ ਅੱਜ ਸਟੇਜ ਤੇ ਵੀ ਕੁਝ ਬੋਲਾਂਗੇ ਤੇ ਉਸੇ ਨੂੰ ਲੈ ਕੇ ਨਵਰੀਤ ਦੀ ਸ਼ਹੀਦੀ ਨੂੰ ਲੈ ਕੇ ਹੋ ਗਿਆ। ਜਿਹੜੇ ਆਪਣੇ ਜੇਲ੍ਹਾਂ 'ਚ ਨੌਜਵਾਨ ਨੇ ਉਹਨਾਂ ਦੀਆਂ ਜ਼ਮਾਨਤਾਂ ਚਲੋ ਹੋ ਰਹੀਆਂ, ਚੰਗੀ ਗੱਲ ਆ, ਪਰ ਉਹ ਪਰਚੇ ਰੱਦ ਕਰਾਉਣ ਲਈ ਇੱਕ ਦਬਾਅ ਬਣਾਇਆ ਜਾਵੇ। ਜਿੰਨੀ ਆਪਣੇ ਕੋਲ ਸਟਰੈਂਥ ਆ, ਦੋਵੇਂ ਬਾਰਡਰਾਂ ਤੇ ਇੰਨੇ ਲੋਕ ਬੈਠੇ ਨੇ ਆਪਣੇ, ਆਪਾਂ ਵੱਧ ਦਬਾਅ ਪਾਉਣ ਜੋਗਰੇ ਹੈਗੇ ਆ, ਪਰ ਹੋਇਆ ਮਾਹੌਲ ਉਲਟ ਪਿਆ ਸੀ। ਕਿਤੇ ਨਾ ਕਿਤੇ ਥੋੜੀ ਜਿਹੀ ਨਿਰਾਸ਼ਾ ਆਪਣੇ ਲੋਕਾਂ 'ਚ ਸੀਗੀ ਕਿਉਂਕਿ ਉਹ ਨਾ ਕੇਂਦਰ ਦਾ ਥੋੜਾ ਜਿਹਾ ਪਲੜਾ ਭਾਰੀ ਸੀਗਾ। ਆਪਾਂ ਦੁਬਾਰੇ ਉਹਨਾਂ ਨੂੰ ਦੱਸ ਦਈਏ ਵੀ ਅਸੀਂ ਧੌਣ ਤੇ ਗੋਡਾ ਰੱਖਣ ਜੋਗੇ ਹੈਗੇ ਆ।
ਮੇਰਾ ਮੇਰਾ ਲਾਸਟ ਸਵਾਲ ਇਹ ਹੈ ਕਿ ਜਿਹੜਾ ਨੌਜਵਾਨਾਂ ਦਾ ਜੋਸ਼ ਤੇ ਵੱਡਿਆਂ ਦਾ, ਸਾਡਾ ਬਜ਼ੁਰਗਾਂ ਦਾ ਹੋਸ਼ ਬੇਹੱਦ ਜ਼ਰੂਰੀ ਹੈ ਤੇ ਇਹੀ ਇਸ ਕਿਸਾਨ ਮੋਰਚੇ ਦੀ ਸਫਲਤਾ ਦੀ ਤਾਕਤ ਆ। ਕਿਤੇ ਨਾ ਕਿਤੇ ਇਹਨਾਂ ਦੋਨਾਂ ਦਾ ਇਕੱਠਾ ਰਹਿਣਾ ਕਿੰਨਾ ਕੁ ਜ਼ਰੂਰੀ ਆ?
ਬੜਾ ਜ਼ਰੂਰੀ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਚੱਲਣਾ ਚਾਹੁੰਦੇ ਆ, ਪਰ ਜਿਵੇਂ ਉਹ ਵਾਰੀ-ਵਾਰੀ ਇੱਕੋ ਉਹ ਗੱਲ ਆ ਨਾ ਵੀ ਸਾਨੂੰ ਗੋਲੀ ਤੋਂ ਡਰ ਨਹੀਂ ਲੱਗਦਾ, ਗਦਾਰੀ ਦੇ ਲੇਬਲ ਤੋਂ ਡਰ ਲੱਗਦਾ ਸਾਨੂੰ, ਵੀ ਸਾਨੂੰ ਇਹੋ ਜਿਹੇ ਲੇਬਲ ਨਾ ਦਿੱਤੇ ਜਾਣ। ਅਸੀਂ ਸਾਰੇ ਦੇ ਸਾਰੇ ਸੰਯੁਕਤ ਮੋਰਚੇ ਦੇ ਨਾਲ ਆ। ਅਸੀਂ ਅਸੀਂ ਉਹ ਨਹੀਂ ਹੈਗੇ ਫੇਸਬੁੱਕ ਤੇ ਬਹਿ ਕੇ ਉਹਨਾਂ ਨੂੰ ਗਾਲਾਂ ਕੱਢਦੇ ਆ, ਉਹਨਾਂ ਦੇ ਕਮੈਂਟਾਂ 'ਚ ਗਾਲਾਂ ਕੱਢਦੇ ਆ। ਅਸੀਂ ਇਹ ਵੀ ਨਹੀਂ ਹੈਗਾ ਵੀ ਅੱਜ ਉੱਠ ਕੇ ਆ ਕੇ ਤੇ ਮਾਰਚ ਕਰਨ ਲੱਗ ਗਏ। ਅਸੀਂ ਤਿੰਨ ਮਹੀਨੇ ਤੋਂ ਇੱਥੇ ਹੀ ਬੈਠੇ ਹੋਏ ਆ ਤੇ ਜੇ ਅਸੀਂ ਇਹਨਾਂ ਦੇ ਨਾਲ ਕੋਈ ਗੱਲਬਾਤ ਕਰਨੀ ਚਾਹੁੰਦੇ ਤਾਂ ਸਾਡੇ ਲਈ ਸਤਿਕਾਰਯੋਗ ਨੇ ਤੇ ਸਾਡੀ ਵੀ ਗੱਲ ਨੂੰ ਪੂਰਾ ਆਦਰ ਦੇਣ ਤੇ ਇੱਕ ਤਾਲਮੇਲ ਦੇ ਨਾਲ ਤਾਲਮੇਲ ਦੇ ਨਾਲ ਆਪਾਂ ਇਹ ਬਣਾ ਕੇ ਰੱਖੀਏ। ਛੱਬੀ ਤੋਂ ਬਾਅਦ ਦੇਖਿਆ ਵੀ ਆਪਸ ਦੇ ਵਿੱਚ ਅਸੀਂ ਜ਼ੋਰ ਵੱਧ ਲਾਈ ਜਾਂਦੇ ਹਾਂ, ਆਪਸ ਦੇ ਵਿੱਚ ਹੋਈ ਜਾਂਦਾ ਤੇ ਜਿਹੜਾ ਕੇਂਦਰ ਸਰਕਾਰ ਨੂੰ ਅਸੀਂ ਇੱਕ ਵਾਰੀ ਉਸ ਬਿੱਲਾਂ ਦਾ ਮੁੱਦਾ ਲਾਂਭੇ ਕਰੀ ਬੈਠੇ ਆ। ਸੋ ਆਪਣਾ ਇਹੀ ਆ ਵੀ ਆਪਣੀ ਲੜਾਈ ਕੇਂਦਰ ਨਾਲ ਆ, ਸਾਡੀ ਲੜਾਈ ਆਪਸ ਵਿੱਚ ਨਹੀਂ।
ਸੋ ਇਹ ਜਿਹੜਾ ਇੱਕ ਸੁਨੇਹਾ ਜਿਹੜਾ ਦੇ ਰਹੇ ਨੇ ਨੌਜਵਾਨ ਜਿਹੜੇ ਹੈਗੇ ਆ, ਸਰਸਾ ਸਾਹਿਬ ਉਹਨਾਂ ਦੇ ਨਾਲ ਮੌਜੂਦ ਨੇ। ਸੋ ਜਿਹੜਾ ਇੱਕ ਇੱਕ ਲੋਕ ਬੜਾ ਇੱਕ ਨੈਗੇਟਿਵ ਜਿਹਾ ਸੁਨੇਹਾ ਜਿਹੜਾ ਦੇ ਰਹੇ ਸੀ ਕਿ sanyukat kisan morcha ਤੇ ਨੌਜਵਾਨ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਅਲੱਗ ਨਹੀਂ, ਪਰ ਅਜਿਹਾ ਕੁਝ ਨਹੀਂ ਆ। ਸੋ ਇਹ ਕੇਂਦਰ ਸਰਕਾਰ ਨੂੰ ਜਿਹੜੀ ਆ ਫਿਕਰ ਵਾਲੀ ਗੱਲ ਆ, ਉਹਨਾਂ ਨੂੰ ਚਾਹੀਦਾ ਕਿ ਜਿਹੜੀ ਇਹ ਇਹਨਾਂ ਦੀਆਂ ਮੰਗਾਂ ਜਿਹੜੀਆਂ ਕਬੂਲੀਆਂ ਜਾਣ, ਕਿਉਂਕਿ ਬਹੁਤ ਵਾਰ ਜਿਹੜਾ ਦੋਫਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਚਾਹੇ ਅਲੱਗ-ਅਲੱਗ ਸਟੇਟਾਂ ਦੇ ਲੋਕਾਂ ਨੂੰ, ਚਾਹੇ ਨੌਜਵਾਨਾਂ ਨੂੰ ਤੇ ਬਜ਼ੁਰਗਾਂ ਨੂੰ, ਜਿਹੜਾ ਕੇਂਦਰ ਸਰਕਾਰ ਦੀਆਂ ਇਹ ਚਲਾਕੀਆਂ ਜਿਹੜੀਆਂ ਕਾਮਯਾਬ ਨਹੀਂ ਹੋ ਰਹੀਆਂ। ਸਾਡੇ ਬਜ਼ੁਰਗ ਇਕੱਠੇ ਨੇ, ਸਾਡੇ ਨੌਜਵਾਨ ਇਕੱਠੇ ਨੇ ਤੇ ਨੌਜਵਾਨਾਂ ਦਾ ਜੋਸ਼, ਬਜ਼ੁਰਗਾਂ ਦਾ ਹੋਸ਼ ਜਿਹੜਾ ਹਰ ਹਾਲ 'ਚ ਇਸ ਮੋਰਚੇ ਨੂੰ ਸਫਲਤਾ ਵੱਲ ਲੈ ਕੇ ਜਾਊਗਾ। ਸੋ ਅੱਜ ਦੀ ਇੱਕ ਸੋਹਣੀ ਸ਼ੁਰੂਆਤ ਜਿਹੜੀ ਆ ਫਿਰ ਸਿਰਜੀ ਜਾ ਰਹੀ ਹੈ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।